ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਆਥਣ ਦੇ ਚਾਰ ਵੱਜ ਗਏ ਸੀ, ਤਰੀਕ ਇੱਕੀ ਦਸੰਬਰ ਸੀਗਾ, ਦਿਨ ਸੀਗਾ ਐਤਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਆਪਣੀਆਂ ਕੁਝ ਭੈਣਾਂ ਨੇ, ਇੱਕ ਤਾਂ ਗੁਰਮੀਤ ਕੌਰ ਜੀ ਮਲੋਟ ਤੋਂ, ਸਰਬਜੀਤ ਕੌਰ ਜੀ ਰਾਜੋਆਣਾ ਕਲਾਂ ਤੋਂ, ਇੱਕ ਆਪਣੀ ਭੈਣ ਹੈਪੀ ਮਾਨ ਦੀ ਆਈਡੀ ਤੋਂ, ਇੱਕ ਯੋਧਵੀਰ ਦੀ ਆਈਡੀ ਤੋਂ ਨੇ ਭੈਣ। ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਆਪਣੀ ਭੈਣ ਹੈਗੀ ਦਲਵਿੰਦਰ ਕੌਰ ਜੀ ਯੂ ਐਸ ਏ ਤੋਂ, ਤੇ ਇੱਕ ਆਪਣੇ ਭੈਣ ਨੇ ਗਗਨ ਧੂਰੀ ਤੋਂ। ਸੋ ਭੈਣੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡੇ ਸਾਰਿਆਂ ਸਪੋਰਟ ਸਦਕਾ, ਵਾਹਿਗੁਰੂ ਦੀ ਮਿਹਰ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਬਸ ਇੱਦਾਂ ਹੀ ਆਪਣਾ ਸਪੋਰਟ ਬਣਾਈ ਰੱਖਿਓ। ਤੇ ਇੱਥੇ ਜੀ ਹੁਣ ਮੈਂ ਬਣਾਉਣ ਲੱਗੀ ਹੋਈ ਹਾਂ ਆਥਣ ਦਾ ਰੋਟੀ ਪਾਣੀ। ਤੇ ਅੱਜ ਸਾਰਾ ਕੰਮ ਹੀ ਆਪਾਂ ਚੁੱਲ੍ਹੇ ਦੇ ਉੱਤੇ ਕੀਤਾ, ਚੁੱਲ੍ਹੇ ਦੀ ਸਬਜ਼ੀ ਬਣਾਈ ਆ, ਚੁੱਲ੍ਹੇ ਦੀ ਰੋਟੀ ਬਣਾਈ, ਫਿਰ ਚੁੱਲ੍ਹੇ ਮੂਹਰੇ ਬਹਿ ਕੇ ਖਾਧੀ, ਰੋਟੀਆਂ ਰਾੜ ਰਾੜ ਕੇ ਚੁੱਲ੍ਹੇ ਦੇ ਵਿੱਚ ਦੁਬਾਰਾ ਖਾਧੀਆਂ। ਤੇ ਚੁੱਲ੍ਹੇ ਦੇ ਮੂਹਰੇ ਬਹਿ ਕੇ ਆਪਾਂ ਜਿਹੜੇ ਆ ਸਵਾਹ ਦੇ ਨਾਲ ਭਾਂਡੇ ਮਾਂਜੇ। ਤੇ ਮੈਂ ਸਾਰਾ ਤੁਹਾਡੇ ਨਾਲ ਆ ਜਿਹੜਾ ਆਪਣਾ ਪਿੰਡ ਦਾ ਵਿਰਸਾ ਕਹਿ ਲਓ ਜਾਂ ਪੁਰਾਣੇ ਟਾਈਮ ਦੇ ਵਿੱਚ ਜਿੱਦਾਂ ਦਾ ਆਪਣਾ ਹੈ ਨਾ ਮਾਹੌਲ ਹੁੰਦਾ ਸੀ, ਉਹ ਮੈਂ ਕੋਸ਼ਿਸ਼ ਕੀਤੀ ਆ ਤੁਹਾਡੇ ਨਾਲ ਸ਼ੇਅਰ ਕਰਨ ਦੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ ਤੇ ਚੰਗਾ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਇੱਦਾਂ ਦੀਆਂ ਹੋਰ ਵੀ ਮੈਂ ਤੁਹਾਡੇ ਲਈ ਵੀਡੀਓਸ ਅੱਗੇ ਤੋਂ ਲੈ ਕੇ ਆਵਾਂ। ਤੇ ਚਲੋ ਜੀ, ਤੁਸੀਂ ਹੁਣ ਧਿਆਨ ਨਾਲ ਦੇਖਿਓ। ਤੇ ਇੱਥੇ ਹੁਣ ਮੈਂ ਕੱਟਣ ਲੱਗੀ ਹੈਗੀ ਜੀ ਸਬਜ਼ੀ ਗਾਜਰਾਂ ਦੀ, ਤੇ ਥੋੜ੍ਹੇ ਜਿਹੇ ਮਟਰ ਸੀਗੇ, ਤੇ ਥੋੜ੍ਹਾ ਜਿਹਾ ਨਾ ਮੈਂ ਮੇਰੇ ਕੋਲ ਪਨੀਰ ਪਿਆ ਸੀ, ਬਾਅਦ ਵਿੱਚ ਮੈਂ ਉਹ ਪਨੀਰ ਵੀ ਵਿੱਚ ਪਾ ਦਿੱਤਾ ਸੀ। ਤੇ ਨਾ ਮੈਂ ਵੋਇਸ ਓਵਰ ਬਸ ਇੰਨੀ ਕੁ ਕਰੂੰਗੀ, ਅੱਗੇ ਜਿਹੜਾ ਕਿ ਨੈਚੁਰਲ ਵੋਇਸ ਰੱਖਾਂਗੇ ਆਪਾਂ ਹਨਾ, ਤਾਂ ਕਿ ਤੁਹਾਨੂੰ ਵੀਡੀਓ ਦੇਖਣ ਦੇ ਵਿੱਚ ਵਧੀਆ ਲੱਗੇ।
ਅਰਮਾਨ, ਡੱਬੇ 'ਚ ਪਾਣੀ ਪਾ ਕੇ ਲਿਆ ਕੇ ਦੇਈਂ। ਹੋਰ ਮਨ ਆਹ ਡੱਬੇ 'ਚ ਆਹ ਸੀਗਾ ਡੱਬਾ ਤਾਂ ਮੇਰੇ ਕੋਲ।
ਆ ਭੈਣ ਦਾ ਯਾਰ। ਨਹੀਂ ਰੁਕ ਜਾ ਨਹੀਂ ਜਿਵੇਂ ਉਹ ਭੈਣ ਦਾ ਗੱਲ ਲਾ ਦੇ ਤੂੰ ਗੇਟ। ਚੱਲ ਅੰਦਰ। ਨਹੀਂ ਬਾਹਰ ਦਾ ਨਹੀਂ ਦੇਖ ਤੂੰ ਚਾਰ ਦਿਨ ਤੇ ਲਾਇਆ। ਕਰਾ ਕਰਾਂਗੇ ਉਹਨੂੰ।
ਆ ਨਾ ਕੋਲਾ ਉਹੀ ਹੈ ਦੇਖੀ। ਚੰਨ ਚੰਨ।
ਉੱਤੋਂ ਦੀ ਪਾ ਕੇ ਮਿੱਟੀ ਦਾ ਤੇਲ।
ਤੂੰ ਆਉਣ ਗੜੂ ਉਤਰ ਗਿਆ ਮੈਂ।
ਬੱਤਕ ਆ ਗਈ।
ਫੀਡ ਫੂਡ ਪਾ ਲਓ।
ਝਾੜੂ ਲਾਵਾਂਗੇ।
ਇੱਥੇ ਨਿਕਲੇ ਇੱਥੇ ਨਿਕਲੇ ਇੱਥੇ ਨਿਕਲੇ। ਇਹ ਖਸਮ ਕਰਦੀ ਕੀ ਆ ਵੀ। Take it. Take it for.
ਪਲੇਟਾਂ ਲੈ ਕੇ ਉਹ ਕੌਲੀਆਂ ਲੈ ਕੇ।
ਦੇਖੀ, ਇੰਨੇ ਕੁ ਬਹੁਤ ਆ।
ਕਿਉਂ?
ਤੈਨੂੰ
ਪਾ ਹੋਰ।
ਲੋ ਭਾਜੀ।
ਦੁਬਾਰੇ ਪਾਵੇਂਗੀ?
ਉਹ ਪੁੱਛਦੀ ਆ ਮੈਂ ਤਾਂ।
ਹੂੰ।
ਲੋ।
ਤੈਨੂੰ ਸਬਜ਼ੀ ਕਿੰਨੀ ਪਾਵਾਂ, ਉਹ ਦੱਸ ਕੇ ਜਾ ਪਹਿਲਾਂ ਮੈਨੂੰ।
ਦੋ ਪਾ ਦੋ ਹਰਚੀ।
ਦੇਖੀ।
ਦੋ ਕੜਛੀ ਪਾ ਦੋ।
ਹੋਰ ਪਾਣਾ?
ਇੱਕ ਕੜਛੀ ਦਾ ਹੋਰ ਪਾਓ।
ਸਾਰੀ ਖਾਣੀ ਹੈ।
ਪਾਉਂਗਾ।
ਜਿੰਨੀ ਗਾਜਰਾਂ ਵੀ ਖਾਣੀਆਂ ਵਿੱਚ।
ਅੱਧ ਅੱਧਾ ਅੱਧਾ ਪਾ ਦੋ।
ਗਾਜਰਾਂ ਵੀ ਖਾਣੀਆਂ।
ਖਾਣ ਅੱਗੇ ਖਾਧੀ ਨਹੀਂ।
ਅਹ ਸੈ ਸੈਲਡ ਲੈਣਾ, ਮੂਲੀ ਜਾਂ ਖੀਰਾ?
ਖੀਰਾ ਦੇ ਦੋ, ਨਹੀਂ ਇੱਕ ਦੇ ਦੋ ਚਲੋ। One piece only, one piece ਰੋਟੀ।
ਆ ਫਿਰ ਤੈਨੂੰ ਵੀ ਰੱਖ, ਮੈਂ ਗਰਮ ਕਰਨੀ ਹੈ ਰੋਟੀ ਦਾ।
ਹੂੰ। ਨਾ ਨਾ, ਮੈਂ ਨਹੀਂ ਕਰਨੀ।
ਹੋਰ ਰੱਖਦਾ?
ਬਸ।
ਮੈਨੂੰ ਪਾਣੀ ਦੇ ਜੀ। ਅੰਦਰ ਫੱਟੀ ਹੈ ਨਹੀਂ ਲੱਕੜ ਦੀ।
ਕੀ ਕਰਨੀ ਆ?
ਮੈਂ ਬਹਿਣਾ, ਮੈਂ ਤੇ ਇੱਥੇ ਬੈਠਿਆ ਨਹੀਂ ਜਾਂਦਾ। ਨੀਵੀਂ ਆ ਇਹ, ਇੱਟਾਂ ਉੱਚੀਆਂ ਨੇ।
ਆ ਲੈ ਲੈ। ਵੀਡੀਓ ਦੇਖ ਲੈ।
लो, किसको चाहिए पानी?
ਲੈ ਫੜ, ਸਿੱਧਾ ਕਰ ਲੈ।
ਹਾਂ।
ਵਾਹ।
ਕੀ ਕਰਾਉਣੀ ਆ ਗਰਮ?
ਹਾਂ।
ਬਾਕੀ
ਬਾਕੀ ਖਾ ਲੂੰਗਾ। ਸਸ ਕੰਮ ਮਾੜਾ ਕਰਾ।
ਫਿਰ ਕੀ? ਦੂਜੀ ਬਣਾਉਣੀ।
ਇੱਕ ਚੀਜ਼ ਦੇਖੀ ਹੈ ਨਾ, ਰੋਟੀ ਭੋਲੀ ਰਹਿੰਦੀ ਹੈ।
ਚੁੱਲ੍ਹੇ ਦੀ।
ਹੂੰ।
ਇਹ ਤਾਂ ਹੈ। ਰੱਖਦਾ।
ਹੂੰ। ਗਾਜਰਾਂ ਵੀ ਬਣਾਈ ਆ।
ਬਸ ਹੋਰ ਨੂਨ ਘੱਟ।
ਆ ਗਿਆ।
ਚਲੋ ਚਲੋ।
ਹੂੰ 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 ਹੂੰ। ਹੂੰ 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 ਹੂੰ। ਯੋ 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 ਯੋ। ਹੂੰ ਹੂੰ ਹੂੰ।